ਕੁਝ ਸਮਝਦੇ ਸੀ ਉਹ, ਤੇ ਇਸੇ ਹੀ ਕਰਕੇ ਤਾਂ ਉਹਨਾਂ ਨੇ ਇਹ ਗੱਲ ਬੋਲੀ ਸੀ ਕਿ ਜਿਹੜੀ ਇੱਥੇ ਆਜ਼ਾਦੀ ਦੀ ਗੱਲ ਹੋ ਰਹੀ ਹੈ ਨਾ, ਉਹ ਮਹਿਜ਼ ਅਜਿਹੀ ਆਜ਼ਾਦੀ ਹੋਊਗੀ, ਜੇ ਅੰਗਰੇਜ਼ ਭਾਰਤ ਛੱਡ ਕੇ ਜਾਂਦੇ ਵੀ ਆ ਤਾਂ ਸਿਰਫ ਇਹੋ ਜਿਹੀ ਆਜ਼ਾਦੀ ਆਉਣੀ ਆ ਦੋਸਤੋ ਕਿ ਜਿਵੇਂ ਬੂਰਾ ਝੋਟਾ ਖੁਰਲੀ ਤੋਂ ਪੱਠੇ ਖਾਂਦਾ ਹਟਾ ਕੇ ਉਹਦੇ ਤੇ ਕਾਲਾ ਬੰਨ੍ਹ ਦਿੱਤਾ ਜਾਵੇ, ਹੋਰ ਕੋਈ ਤਬਦੀਲੀ ਨਹੀਂ ਆਉਣੀ, ਜਿਸ ਤਰੀਕੇ ਦਾ ਉਸ ਸਮੇਂ ਮਾਹੌਲ ਬਣਿਆ ਹੋਇਆ ਸੀ। ਕਿਉਂਕਿ ਭਗਤ ਸਿੰਘ ਇਨਕਲਾਬ ਜ਼ਿੰਦਾਬਾਦ, ਸਾਮਰਾਜਵਾਦ ਮੁਰਦਾਬਾਦ ਦਾ ਨਾਅਰਾ ਦਿੰਦੇ ਸੀ। ਉਹ ਕਹਿੰਦੇ ਸੀ ਕਿ ਇੱਥੇ ਬਰਾਬਰੀ ਦਾ ਰਾਜ ਸਿਰਜਿਆ ਜਾਵੇ, ਤੇ ਜਿਹੋ ਜਿਹੀ ਆਜ਼ਾਦੀ 1947 ਵੇਲੇ ਇੱਥੇ ਆਈ ਹੈ ਨਾ, ਤਾਂ ਉਹ ਪਹਿਲਾਂ ਹੀ ਕਹਿੰਦੇ ਸੀ ਕਿ ਜੇਕਰ ਅਜਿਹੀ ਆਜ਼ਾਦੀ ਭਾਰਤ ਵਿੱਚ ਆਉਣੀ ਆ ਤਾਂ ਉਹ ਬਸ ਮਹਿਜ਼ ਇੱਕ ਵਿਖਾਵਾ ਹੀ ਹੋਊਗਾ। ਤੇ ਕੀ ਉਹ ਭਗਤ ਸਿੰਘ ਉਸ ਸਮੇਂ ਜਿਹੜੇ ਉਹ ਆਪਣੇ ਹੀ ਭਾਰਤ ਦੇ ਲੀਡਰ ਕੁਝ ਆਪਣੀ ਲੀਡਰੀ ਚਮਕਾ ਰਹੇ ਸੀ, ਕਿ ਉਹਨਾਂ ਦੀ ਸਿਆਸਤ ਨਹੀਂ ਸੀ ਸਮਝਦੇ? ਤੇ ਅੱਜ ਜੇਕਰ ਭਗਤ ਸਿੰਘ ਇਸ ਸਮੇਂ ਹੋਣ ਤਾਂ ਜਿਹੜੀਆਂ ਹਕੂਮਤਾਂ ਇੱਥੇ ਰਾਜ ਕਰ ਰਹੀਆਂ ਨੇ, ਕਿ ਉਹ ਉਹਨਾਂ ਦੀ ਸਿਆਸਤ ਨਹੀਂ ਸਮਝਦੇ? ਜੇਕਰ ਅੱਜ ਭਗਤ ਸਿੰਘ ਆ ਜਾਣ ਤਾਂ ਤੁਸੀਂ ਉਹਨਾਂ ਨਾਲ ਕੀ ਸਲੂਕ ਕਰੋਗੇ? ਬਾਕੀ ਜਿਹੜੀਆਂ ਸਰਕਾਰਾਂ ਨੇ ਉਹ ਉਹਨਾਂ ਨਾਲ ਕਿਹੋ ਜਿਹਾ ਸਲੂਕ ਕਰਨਗੀਆਂ? ਕਿਉਂਕਿ ਭਗਤ ਸਿੰਘ ਜੇ ਅੱਜ ਵੀ ਆਉਣ ਜਾਂ ਅੱਜ ਵੀ ਹੁੰਦੇ ਤਾਂ ਉਹਨਾਂ ਨੇ ਕੀ ਕਰਨਾ ਸੀ? ਉਹ ਦੱਬੇ ਕੁਚਲੇ ਮਜ਼ਲੂਮ।